ਨਿਰਾਦਰ ਕਰ ਰਿਹਾ ਸੇਠਾਂ ਦਾ।
ਲਓ ਭਾਈ।
ਬਾਕੀ ਆ ਅੰਦਰ ਦਾ ਕਰ ਲਈ। ਅੱਜ ਮੈਂ ਉਹਦੇ ਨਾਲ ਤੈਨੂੰ ਡਾਇਰੈਕਸ਼ਨ ਦੱਸੂਗਾ।
ਇੱਧਰ ਹੀ ਇੱਧਰ ਵੀ ਕਰੋ ਘੁਮਾਈ। ਕੋਡ ਜ਼ਰੂਰ ਲੈ ਲਿਆ ਕਰੋ। ਉਹ।
ਅੱਛਾ, ਉਹ ਮੈਂ ਕਰਦਾ ਭਾਈ।
ਜਾਨਵਰ ਨੇ ਇੱਥੋਂ ਨਿਕਲਣਾ, ਇੱਥੋਂ ਉਹ ਲੱਗੀ ਇੱਧਰ ਹੈ ਮੰਜੀ।
ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮੈਂ ਵਾਲਮੀਕੀ ਤੀਰਥ ਅੰਮ੍ਰਿਤਸਰ ਦੇ ਵਿੱਚ ਹਾਜ਼ਰ ਹੋਇਆ ਔਰ ਅੱਜ ਬੜੀ ਦੁੱਖ ਭਰੀ ਖਬਰ ਇਹ ਹੈ ਕਿ ਕੇਰਲਾ ਹਾਈਕੋਰਟ ਨੇ ਭਗਵਾਨ ਵਾਲਮੀਕ ਜੀ ਨੂੰ ਲੈ ਕੇ ਇੱਕ ਟਿੱਪਣੀ ਕੀਤੀ ਹੈ। ਇਹ ਜਿਹੜੀ ਪਟੀਸ਼ਨ ਹੈ, ਉਹ ਮੈਂ ਤੁਹਾਨੂੰ ਸਾਰਿਆਂ ਨੂੰ ਦਿਖਾ ਰਿਹਾ। ਉਹ ਮੈਂ ਚਾਹਾਂਗਾ ਕਿ ਕੈਮਰਾ ਇਹਨੂੰ ਫਰੇਮ 'ਚ ਲੈ ਲੇ। ਔਰ ਕੇਰਲਾ ਹਾਈਕੋਰਟ ਦੇ ਜੱਜ ਨੇ ਜਿਹੜੀ ਟਿੱਪਣੀ ਕੀਤੀ ਹੈ, ਉਹਨੇ ਕਿਹਾ ਕਿ ਅੱਜ ਜ਼ਰੂਰਤ ਜਿਹੜੇ ਲੋਕ ਕ੍ਰਿਮੀਨਲ ਹੈ, ਉਹਨਾਂ ਦੀ ਸੁਣਾਈ ਕਰ ਰਿਹਾ ਸੀ ਹਾਈ ਕੋਰਟ, ਔਰ ਉਹ ਸੁਣਾਈ ਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੀ ਜਿਹੜਾ ਵਿਅਕਤੀ ਕ੍ਰਿਮੀਨਲ ਹੈ, ਜਿਹੜਾ ਵਿਅਕਤੀ ਅਪਰਾਧੀ ਹੈ, ਉਹ ਸੁਧਰ ਸਕਦਾ ਹੈ, ਕਿਉਂਕਿ ਭਗਵਾਨ ਵਾਲਮੀਕੀ ਵੀ ਅਪਰਾਧੀ ਸੀਗੇ ਔਰ ਭਗਵਾਨ ਵਾਲਮੀਕ ਵੀ ਲੁੱਟਾਂ ਖੋਹਾਂ ਕਰਦੇ ਸੀ। ਇਹ ਟਿੱਪਣੀ ਦੇ ਉੱਪਰ ਇਹ ਸਮਾਜ ਨੂੰ ਬਹੁਤ ਭਾਰੀ ਇਤਰਾਜ਼ ਹੈ ਔਰ ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਸਮਾਜ ਕਦੀ ਵੀ ਇਹੋ ਜਿਹੀਆਂ ਟਿੱਪਣੀਆਂ ਨੂੰ ਬਰਦਾਸ਼ਤ ਨਹੀਂ ਕਰੇਗਾ। ਔਰ ਮੈਂ ਜਿਹੜਾ ਦੇਸ਼ ਦਾ ਸੁਪਰੀਮ ਕੋਰਟ ਹੈ, ਉਹਦੇ ਚੀਫ ਜਸਟਿਸ ਸਾਹਿਬ ਨੂੰ ਇਹ ਬੇਨਤੀ ਕਰਦਾ ਕਿ ਆਹ ਜਿਹੜੀ ਟਿੱਪਣੀ ਹੈ, ਇਹ ਟਿੱਪਣੀ ਮੈਂ ਤੁਹਾਨੂੰ ਦਿਖਾ ਰਿਹਾ ਕਿ ਜਿਹੜੀ ਹਾਈ ਕੋਰਟ ਦੇ ਇਹ ਤੁਹਾਡੇ ਜੱਜ ਨੇ ਟਿੱਪਣੀ ਕੀਤੀ ਹੈ, ਇਹ ਫਰੇਮ ਦੇ ਵਿੱਚ ਇਹ ਤੁਹਾਨੂੰ ਦਿਖਾ ਰਿਹਾ। ਹਾਈ ਕੋਰਟ ਦੇ ਇਹ ਜੱਜ ਦੀ ਟਿੱਪਣੀ, ਇਹ ਸ਼ਰਮਸਾਰ ਟਿੱਪਣੀ ਹੈ। ਔਰ ਇਸ ਟਿੱਪਣੀ ਦੇ ਵਿੱਚ ਉਹਨੇ ਕਿਹਾ ਕਿ ਭਗਵਾਨ ਵਾਲਮੀਕ ਦੇ ਉੱਪਰ ਜਿਹੜੇ ਅਪਸ਼ਬਦ ਬੋਲੇ ਹੈ, ਅਸੀਂ ਉਹਦੀ ਨਿਖੇਧੀ ਕਰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸੁਪਰੀਮ ਕੋਰਟ ਫੌਰੀ ਤੌਰ ਤੇ ਇਹਦਾ ਸੰਗਿਆਨ ਲਏ ਔਰ ਅਸੀਂ ਦੇਸ਼ ਦੀ ਪਾਰਲੀਮੈਂਟ ਦੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੂੰ ਵੀ ਅਪੀਲ ਕਰਦੇ ਹਾਂ ਕਿ ਇਹ ਪਾਰਲੀਮੈਂਟ ਦੇ ਵਿੱਚ ਇਸ ਮਸਲੇ ਨੂੰ ਚੁੱਕਿਆ ਜਾਏ, ਤਾਂ ਕਿ ਇਹ ਅੱਗੇ ਤੋਂ ਅਸੀਂ ਚਾਹੁੰਦੇ ਨਹੀਂ ਹੈ ਕਿ ਜੁਡੀਸ਼ਰੀ ਦੇ ਨਾਲ ਅਸੀਂ ਕੋਈ ਕਨਫਲਿਕਟ ਕਰੀਏ, ਸਮਾਜ ਨੂੰ ਸੰਘਰਸ਼ ਤੇ ਉਤਰਨਾ ਪਏ, ਸਮਾਜ ਨੂੰ ਜੁਡੀਸ਼ਰੀ ਤੇ ਵਿਰੋਧ ਦੇ ਉੱਪਰ ਉਤਰਨਾ ਪਵੇ। ਉਸ ਤੋਂ ਪਹਿਲੇ ਅਸੀਂ ਚਾਹੁੰਦੇ ਹਾਂ ਕਿ ਹਾਈ ਕੋਰਟ ਦੇ ਚੀਫ ਜਸਟਿਸ ਫੌਰੀ ਤੌਰ ਤੇ ਇੱਥੇ ਕਾਰਵਾਈ ਕਰੇ।
ਡਾਕਟਰ ਸਾਹਿਬ, ਲੱਗਦਾ ਨਹੀਂ ਹੈ ਕਿ ਜਿਹੜਾ ਐਡਾ ਵੱਡਾ ਜਿਹੜਾ ਸੰਗਠਨ ਆ, ਤੀਰਥ ਆ, ਉਹਦੇ ਉੱਤੇ ਇੰਨੀ ਵੱਡੀ ਟਿੱਪਣੀ ਕਰਨੀ ਜਿਹੜੀ ਆ ਉਹ ਬੜੀ ਇੱਕ ਨਿੰਦਣਯੋਗ ਗੱਲ ਹੈ?
ਮੈਂ ਸਮਝਦਾ ਕਿ ਇਹ ਸ਼ਰਮਸਾਰ ਹੈ, ਇਹਦੀ ਜਿੰਨੀ ਵੀ ਨਿੰਦਿਆ ਕੀਤੀ ਜਾਏ ਘੱਟ ਆ।
ਪਿਛਲੇ ਦਿਨੀ ਦੇਖਿਆ ਕਿ ਭੀਮ ਰਾਓ ਅੰਬੇਦਕਰ ਜੀ ਦੀ ਮੂਰਤੀ ਦੇ ਨਾਲ ਵੀ ਛੇੜਖਾਨੀ ਕੀਤੀ ਗਈ ਸੀ।
ਮੈਂ ਤੁਹਾਨੂੰ ਇਹ ਕਿਹਾ ਕਿ ਇਹ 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 ਜਿਹੜੀ ਜੇਕਰ ਅੱਜ ਜੁਡੀਸ਼ਰੀ 'ਚ ਬੈਠੇ ਲੋਕ, ਕਾਨੂੰਨ ਦੇ ਰਖਵਾਲੇ ਲੋਕ ਇਹ ਅਜਿਹੀਆਂ ਟਿੱਪਣੀਆਂ ਕਰਨਗੇ ਤੇ ਬਈ ਦੂਸਰਿਆਂ ਨੂੰ ਤੇ ਬੜਾਵਾ ਮਿਲੇਗਾ, ਦੂਜਿਆਂ ਨੂੰ ਸ਼ੈਲਟਰ ਮਿਲੇਗਾ। ਮੈਂ ਸਮਝਦਾ ਕਿ ਹਾਈ ਕੋਰਟ ਕੇਰਲਾ ਦੇ ਜੱਜ ਨੇ, ਕੋਚੀ ਦੇ ਜੱਜ ਨੇ ਜਿਹੜੀ ਟਿੱਪਣੀ ਕੀਤੀ ਹੈ, ਇਹ ਇਹ ਕਿਸੇ ਵੀ ਜਗ੍ਹਾ ਦੇ ਉੱਪਰ ਇਹ ਮਾਨਨੀਯ ਨਹੀਂ ਹੈ। ਅਸੀਂ ਇਹਦੀ ਨਿਖੇਧੀ ਕਰਦੇ ਹਾਂ ਔਰ ਅਸੀਂ ਚਾਹੁੰਦੇ ਹਾਂ ਕਿ ਇਹਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਔਰ ਦੇਸ਼ ਦੀ ਪਾਰਲੀਮੈਂਟ ਨੂੰ ਤੇ ਦੇਸ਼ ਦੀ ਸੁਪਰੀਮ ਕੋਰਟ ਨੂੰ ਇਹਦੇ ਤੇ ਕਾਰਵਾਈ ਕਰਨੀ ਚਾਹੀਦੀ।
ਇਤਿਹਾਸ ਵਿੱਚ ਬੜਾ ਵੱਡਾ ਇੱਕ ਯੋਗਦਾਨ ਹੈ ਇਸ਼ਟ ਗੁਰੂ ਜਿਹੜੇ ਆ ਵਾਲਮੀਕੀ ਜੀ ਦਾ। ਇੰਨੀ ਵੱਡੀ ਟਿੱਪਣੀ ਕਰਨ ਦੇ ਨਾਲ ਜਿਹੜਾ ਵਾਲਮੀਕ ਭਾਈਚਾਰਾ ਹੈ ਜਾਂ ਸਮੂਹ ਐਸ ਸੀ ਬੀ ਸੀ ਭਾਈਚਾਰਾ ਹੈ, ਉਹਨਾਂ ਦੇ ਸਮੂਹ ਕਿੰਨਾ ਠੇਸ ਪਹੁੰਚੀ ਹੈ?
ਬਈ ਉਹਨਾਂ ਦੇ ਸੈਂਟੀਮੈਂਟ ਨੂੰ ਠੇਸ ਪਹੁੰਚੀ ਹੈ, ਸਾਡੇ ਆਤਮ ਸਨਮਾਨ ਨੂੰ ਠੇਸ ਪਹੁੰਚੀ ਹੈ ਔਰ ਸਾਡੇ ਆਤਮ ਸਮਾਜ ਨੂੰ ਅੱਜ ਇਹ ਚੋਟ ਪਹੁੰਚਾਈ ਗਈ ਹੈ ਔਰ ਅਸੀਂ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਕਿ ਭਗਵਾਨ ਵਾਲਮੀਕ ਦੇ ਉੱਪਰ ਦੇਸ਼ ਦੀ ਵੱਡੇ ਕੁਰਸੀ ਤੇ ਬੈਠੇ ਹੋਏ ਜੱਜ ਜਿਹੜੇ ਆ ਉਹ ਦੇਸ਼ ਦੇ ਭਗਵਾਨ ਵਾਲਮੀਕ ਦੇ ਖਿਲਾਫ ਟਿੱਪਣੀ ਕਰੇ। ਇਹ ਨਿੰਦਨੀਯ ਹੈ, ਇਹ ਨਿਖੇਧੀ ਹੈ ਔਰ ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ।
ਅਗਰ ਜਿਹੜਾ ਵਾ ਸੈਂਟਰ ਵੱਲੋਂ ਜੇ ਕੋਈ ਨਹੀਂ ਐਕਸ਼ਨ ਲਿਆ ਗਿਆ,
ਅਸ ਇਹ ਬਈ ਇਹ ਸਮਾਜ ਤੁਹਾਡੇ ਚੈਨਲਾਂ ਦੇ ਮਾਧਿਅਮ ਨਾਲ ਇਹ ਦੇਖ ਰਿਹਾ ਹੈ ਔਰ ਸਮਾਜ ਨੂੰ ਸੜਕਾਂ ਦੇ ਉਤਰਨ ਤੇ ਮਜਬੂਰ ਨਾ ਕਰੋ ਔਰ ਇਹ ਸਮਾਜ ਨੂੰ ਇਹ ਤੁਸੀਂ ਜੇ ਸ਼ਾਂਤ ਕਰਨਾ ਤੇ ਇਸ ਜੱਜ ਦੇ ਖਿਲਾਫ ਕਾਰਵਾਈ ਕਰੋ।
ਕਿੰਨੇ ਦਿਨ ਦਾ ਟਾਈਮ ਦਿੰਦੇ ਹੋ ਜੱਜ ਸਾਹਿਬ?
ਮੈਂ ਤੁਹਾਨੂੰ ਇਹ ਗੱਲ ਕਹੀ ਹੈ ਕਿ ਜੇ ਮੈਂ ਸ਼ੁਰੂਆਤ ਕੀਤੀ ਹੈ, ਇਹ 'ਤੇ ਵਿਚਾਰ ਕਰਾਂਗਾ।